ਸਰਕਾਰੀ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੇ ਬਹੁਤ ਸਿਆਗਰਦਨ ਪਾਇਆ ਖਾਸ ਤੌਰ ਪਰ ਸਾਰੇ ਅਮ ਭਗਿਆਦਿਕਾ ਦਾ ਵਾਹਿਗੁਰੂ ਕੀ ਕਾਕਾਰ ਸਾਹ ਸ਼ੁਰੂਆਤ ਕੀਤੀ ਫਤਿਹ ਮੇਰੇ ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ ਬਿਆਨ ਕਰਨਾ ਬਹੁਤ ਦੁੱਖ ਹੈ ਕਿ ਕਿੰਮਤ ਮੈਂ ਨੂੰ ਬੜਾ ਦੇਰ ਤੇ ਰੱਖਦੇ। ਪਰ ਤੋ ਤੋ ਵਿਗਿਆਨ ਕਰਨਾ ਸ਼ਾਇਦ ਜਿੰਨਾ ਜ਼ਿਆਦਾ ਡੀਪਲੀ ਜਾਣਾ ਮੇਰਾ ਗੱਲ ਪਤ ਜਾਂਦਾ। ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਪੋਰ ਦਿੰਦੀ ਹੈ ਉਹ ਹੈ ਤੁਹਾਡਾ ਸਾਥ। ਅਗਰ ਤੁਹਾਡਾ ਸਾਥ ਨਾ ਹੁੰਦਾ ਮੈਨੂੰ ਲੱਗਦਾ ਕਿਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚਿਆ ਇਹਨਾਂ ਦੀ ਕਰਤਾਂਗੇ। ਜਿਸ ਤਰ੍ਹਾਂ ਸਟੇਟ ਸਰਕਾਰ ਨੇ ਧੀਰਤਾ ਧਾਰੀ ਹੈ ਇੱਕ ਸੌ ਖਾਦੀ ਆ ਵੀ ਸਿੱਧੂ ਮੂਸੇਵਾਲੇ ਦੀ ਖਿੱਤੇ ਕਿਤੇ ਵੀ ਕੋਈ ਮੰਕੂਲੀ ਨਹੀਂ ਕਹਿੰਦੀ ਉਹ ਟੁਕੜਾ ਨਾ ਉਹਨੂੰ ਨੱਪੜਾ ਚਾਹੇ ਅਸੀਂ ਦੂਜੀ ਵਾਸੀ ਬਣਾਈ ਸਾਦਾ ਬਣਿਆ ਬਣਾ ਰਾਸ਼ਨ ਅਸੀਂ ਜਾ ਕੇ ਬਹੁਤ ਸ਼ਾਨਦਾਰ ਸੋ ਪਾ ਕੇ ਆਏ ਉਸੇ ਦਿਨ ਇਹਨਾਂ ਨੇ ਅਮਰਤਪੁਰ ਨੂੰ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ ਹਰ ਸੋਦਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦਾ ਹੈ ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦਾ ਹੈ ਉਹਨਾਂ ਦੇ ਵਿੱਚ ਵੀ ਇਹਨਾਂ ਵੱਨੋਂ ਹਰ ਵਾਰ ਰਿਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਨਫਤ ਤੇ ਹੱਥ ਕਿਸ ਤੱਕ ਹੈ ਇੱਕ ਮੂਰਥੂ ਤੱਕ ਜਾਂਦੇ ਨੇ ਬਹੁਤ ਬਹੁਤ ਵਾਰ ਦਿੱਤਾ ਅਸੀਂ ਕਰ ਲਿਆ ਅਸੀਂ ਸਮਝ ਲਿਆ ਕਾਲ ਤੋਂ ਖੁਦਾ ਪਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਮੈਨੂੰ ਅਫਸਰ ਮਿਲਦੇ ਨੇ ਪਰ ਉਹ ਆਪ ਵੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦਾ ਕਿ ਸਰਕਾਰ ਕਹਿੰਦੀ ਹੈ ਸ਼ਰਾਬ ਤੇ ਪੀ ਸਾਡਾ ਮਰਨਾ ਵੀ ਸਰਕਾਰ ਦੇ ਅੰਝ ਸਾਡਾ ਜੰਮਣਾ ਵੀ ਸਰਕਾਰ ਦੇ ਅੰਦਰ ਵਿੱਚ ਇਹ ਗੱਲ ਪੰਜਾਬ ਦੇ ਤੁਹਾਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਨੀ ਪੋਗੀ ਮੈਂ ਕੱਲ੍ਹ ਤੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿੱਦਾਂ ਸੈਂਟਰ ਗਵਰਨਮੈਂਟ ਚੁੱਲ-ਚੁਲ ਕੇ ਨਿਸ਼ਾਨਾ ਬਣਾ ਰਹੀ ਹੈ ਜਿਹੜੇ ਅਸੀਂ ਕਿਸੇ ਵੀ ਬਾਹਰ ਦੇ ਇੱਕੀ ਨਾ ਹੋਏ ਪਰ ਤੁਸੀਂ ਵੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਗਿਣਤੀ ਇੱਥੇ ਵਾਧੂ ਕੀਤੀ ਜਾਣੀ ਹੈ ਅੱਜ ਦਾ ਸਲ੍ਹਾਗਨ ਮੈਂ ਪਹਿਲੇ ਗਾਮ ਦੇ ਵਿੱਚ ਜਿਹੜੇ ਸਾਡੇ ਨਰਦੋਸ਼ ਬੱਚੇ ਕੋਹੀਆਂ ਦੇ ਨਾਲ ਪੁੰਨੇ ਅੱਜ ਦਾ ਸਲ੍ਹਾਗਨ ਜਿਹੜਾ ਕੋਹੀਆਂ ਵਾਲੇ ਦਾ ਮੁੰਡਾ ਹੈ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਵਕਤ ਸ਼ਹੀਦ ਕੋਹਵਾਦਾਨਾ ਬੱਚੇ ਜਿਹਨਾਂ ਦਾ ਬਿਨਾਂ ਕਿਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ ਉਮਾ ਦੇ ਨਾਲ ਫਰੰਦਾ ਬਾਕ ਕਰਨ ਦੀ ਕਰ। ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ। ਆਪਣੇ ਫੋਨ ਵਾਲ ਘੱਟ ਗਏ ਜੀ। ਮੈਂ ਸੁਣੇ ਕਿ ਗੱਲ ਕਹਿਣਾ ਪਾਲਾ ਨਾਲ ਥੋੜੇ ਜਿੰਨੇ ਪਰ ਸੇੜੀ ਹੋਣੀ ਚਾਹੀਦੀ ਹੈ। ਜਿੱਤੀ ਮੇਰੇ ਪੁੱਤ ਨੇ ਮਗਰ ਬਹੁਤ ਵੱਡੀ ਸੀ। ਪਰ ਹਰਨ ਵਾਲੇ ਬਹੁਤ ਥੋੜੇ ਨੇ ਜਿਹੜਾ ਤੁਹਾਡੇ ਵਿੱਚ ਬੈਠੇ ਹੋ। ਭਗਵਾਨ ਆਗਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵੀਰੇ ਦੇ ਆ। ਕਹਤਾਂ ਕਿ ਉਹਨੀਆਂ ਸਰਕਾਰਾਂ ਦਾ ਆਪਾਂ ਗੋਹਰ ਕਰਾਂਗੇ ਦੇਖੋ ਕੰਮ ਥੋੜੇ ਲੱਤ ਦੇ ਦਾ ਹੁੰਦਾ ਹੀ ਹੈ ਉਹ ਹੁੰਦਾ ਹੀ ਆ ਲੈ ਆਪਾਂ ਆਰਾਦਾ ਨਹੀਂ ਛੋਟਾ ਕਰ ਸਕਦੇ ਕਈ ਮੌ ਵੇ ਮੈਨੂੰ ਪੋਲ ਜੀ ਤੋਂ ਲੱਗਦੇ ਆ ਠੀਕ ਹੈ ਭਾਈ ਬਤਾਈਏ ਕਿੱਥੇ ਜਦੋਂ ਕੋਈ ਨਾ ਸੁਣੇ ਕਿਸੇ ਦਰਦ ਦਾ ਜਾਵਾਂਗੇ ਕਿ ਤਾ ਤੁਸੀਂ ਐਪਲੀਕੇਸ਼ਨ ਦਿੰਦੀ ਆ ਸਾਡੀ ਹਰੇਕ ਪ੍ਰੀ ਸਕੂਲ ਦੀ ਜਿਹੜੀ ਕੰਪਲੇਂਟ ਪਈ ਆ ਉਹ ਉੱਥੇ ਦੀ ਉੱਥੇ ਪਈ ਇਹਨਾਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦਿੱਸਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੂ ਉਸਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ 2 12 ਤੋਂ 15 ਮਿਲੀਅਨ ਦੇ ਕਰੀਬ ਉਹ ਤੇਰੀ ਵੀਡੀਓ ਚੱਲ ਗਈ ਆ ਪਰ ਤੁਹੇ ਮੇਰੇ ਕੋਲ ਇਹਦਾ ਕਹਿਣਾ 24 ਘੰਟੇ ਚੱਲਿਆ ਇਹਨੂੰ ਕੋਈ ਕਹਦਾ ਗਾਣਾ ਕਿਹਨਾਂ ਦਾ ਸੀ ਕੋ ਪੰਜਾਬੀਆਂ ਨੇ ਪਾਣੀ ਦੀ ਗੱਲ ਕਰੀ ਸੀ ਸੱਤ ਸਿੰਘ ਰੋਣਾ ਕੌੜਾ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਪੈਨ ਕੀਤਾ ਸਾਡੇ ਹਰ ਗੱਲ ਦੇ ਉੱਤੇ ਇਹਨਾਂ ਦਾ ਚਰਚਾ ਹੈ ਮੈਂ ਇੱਕ ਘਰੇ ਕੰਮ ਕਰਨ ਵਾਲੇ ਬੰਦੇ ਦਾ ਆਪਣੀ ਜਿਹੜਾ ਉਫਰ ਕੇ ਚੱਲ ਗਿਆ ਕੀ ਵਾਰ ਸੀ ਕੋਈ ਬਾਤ ਨਹੀਂ ਆ ਮੈਂ ਸਾਰਿਆਂ ਦੇ ਚਰਨੀ ਹੱਥ ਲਾ ਕੇ ਜਾ ਕੇ ਮੈਂ ਏਸ਼ ਦੇ ਗ੍ਰਹਿ ਮੰਤਰੀ ਦੇ ਕੋਲ ਜਾ ਕੇ ਜਿੜ ਕਿਰਾਇਆ ਔਰ ਇਹਨਾਂ ਦਾ ਹੁਕਮ ਸੀ ਭਾਗ ਕਰਦੇ ਤੋਂ ਟੋਕਦੇ ਕਰੂੰਗਾ ਕਹਿੰਦਾ ਸਿਸਟਰ ਦਾ ਹਿੱਸਾ ਤੋਂ ਪਰ ਮੈਨੂੰ ਦੱਸੋ ਜਦੋਂ ਲੀਡਰ ਸਿਸਟਮ ਦਾ ਹਿੱਸਾ ਮੈਨੇ ਪਤਾ ਗਿਆ ਅਸਤੀਆਂ ਨੂੰ ਬਣਾਉਂਦੇ ਆ ਤਾਂ ਜਦੋਂ ਮੈਂ ਦਰਦਰ ਜਾ ਕੇ ਲੋਕਾਂ ਤੋਂ ਭੀਗੂ ਨੂੰ ਬੋਲਤਾ ਦੀ ਤਬ ਮੈਂ ਕੀ ਬਦਲਦਾ ਸੋਸਟੇਕਲ ਕੋਈ ਕਾਲੀ ਹੋਈ ਸਰਕਾਰ ਗੱਲ ਵੀ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿ ਗਏ 25 ਨੂੰ ਦੂਰੀ ਦਾ ਬਤਾ ਪਰ ਮਨ ਕਰਾਂ ਮੈਨੂੰ ਵੀ ਇੱਕ ਗਲਤੀ ਗਲਤ ਫਹਿਨੀ ਸੀ ਕਿ ਕਲਾਕਾਰ ਬਹੁਤ ਹਮਲੇ ਬਣਿਆ ਜੀ ਕਲਾਕਾਰ ਤਾਂ ਤੇਰੇ ਕੋਤ ਨੂੰ ਬਹੁਤ ਪਿਆਰ ਕਰਦਾ ਉਹ ਤੂੰ ਆ ਕੇ ਮੁੱਖਣੇ ਬਾਪੂ ਕਿ ਤੂੰ ਇੱਥੇ ਨਾ ਬੈਠਾ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਤੇ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅੱਖ ਚਰਾ ਕੇ ਪਰਾਂ ਦੀ ਲੰਘ ਗਏ ਫਿਰ ਉਹ ਜਦੋਂ ਵਕਤ ਪੈਂਦਾ ਉਹ ਦਿਲਲੀ ਖੜਦੇ ਆ ਸੌਖੇ ਕੋਲੇ ਜਦੋਂ ਲਗਰੀ ਸੁਰੂਤ ਦਾ ਫਾਈਲਰ ਹੋਤੋ ਨਹੀਂ ਮੰਗਣਿਆ ਸੀ ਬੜਿਆਂ ਨੇ ਸੀ ਕੰਮ ਲਿਆ। ਕੱਲੇ ਕੱਲੇ ਕਰਕੇ ਕੁਛ ਤਾਂ ਪੁੱਤ ਨੂੰ ਤਾਰਦੇ ਸੀ ਦੂੜੇ ਨੇ। ਕਹਿੰਦੇ ਖੁਦ ਅਸੀਂ ਜਿਹੜੇ ਮੈਂ ਕਰੇ ਨਹੀਂ। ਇਹਦੇ ਸੰਤ ਨੇ ਬਿਚ ਨੂੰ ਅੰਤ ਆਵਾਜ਼ ਸਮੇ ਦੇ ਕੇ ਵੀ ਦਿਮਾਗੇ ਹੋਰ ਜਾਣਕਾਰੀ ਤਰੰਤੋ ਅੱਜ ਮੈਂ ਜਿਹੜੀ ਗੱਲ ਮਿਰਬੇ ਦਾ ਜਸਟਿਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਉਹ ਹੀ ਗੱਲਾਂ ਕਰਦੀ ਹਾਂ ਇਸ ਦੇਖੇ ਦੇ ਬਾਅਦ ਵੀ ਜਾਣਦਾ। इन तक कद कोई गुलामी वाले अंग्रेजर भी नहीं किया जिना यह सरकार करती है साजे पुता खून इना सस्ता हो गया एक कार पार तार पिछे जब तुम कतल कर दूंगे ये सरकार क्यों नहीं कतल से सजा जी सख्त करती है एक तीन सौ डोरा परचा दें चार साल बाद जमात होगी मुड़के अगला अंदर नहीं कर ਕੀ ਜਾਰੇ ਇੱਕ ਕਿਸੇ ਦਾ ਘਰ ਦਾ ਬੇੜਾ ਮੂੜਾ ਬਚ ਗਿਆ ਇਹਦੀ سزا ਇੰਨੀ ਹੈ ਕਿ ਚਾਰ ਸਾਲਾਂ ਜੱਤਬਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਬੱਚੇ ਜਾਣੇ ਸਾਡੀ ਹਾਲਤ ਦੇ ਜਦੋਂ ਆਉਂਦੇ ਨੇ ਪੇਸ਼ੀਆਂ ਦੇ ਉੱਤੇ ਹੱਸਦੇ ਮੁਸਕਰੀਆਂ ਮਾਰਦੇ ਉਹਨੀਆਂ ਮਾਰਦੇ ਇੱਕ ਦੂਸਰੇ ਨੂੰ ਬੜਾ ਆਖਾ ਦਿਨਾਂ ਸਿੱਖ ਹੁਣ ਕਿ ਲਈ ਹੋਣਿਆ ਚਾਰ ਸਾਲ ਪਰ ਮੈਨੂੰ ਇਸ ਕੰ ਦਾ ਲਾਂਭਾ ਨਹੀਂ ਪਰਵਾਹ ਪਾਤੀ ਕਿਉਂਕਿ ਮੈਂ ਬੱਚਾ ਹੀ ਜੀਣ ਹੁਣ ਖਾਤਰ ਆ ਮਹਾਰਾਜ ਜੀ ਕੋਈ ਗਤੀਵਿਧੀ ਪੋਲਿਟਿਕਲ ਕਰਦੇ ਆ ਕੋਈ ਹੋਰ ਕਰਦੇ ਆ ਚਾਰ ਬੰਦੇ ਇਕੱਠੇ ਕਰਦੇ ਆ ਪਰਾਂ ਦਾ ਰਕਮੈਂਟ ਦੇ ਵਿੱਚ ਗਾਲਾਂ ਜੇ ਕੋ ਜੋ ਬੱਕੇ ਜਦੋਂ ਬੱਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜੱਜਾ ਸੋਚਿਆ ਪੁੱਤ ਦਾ ਇਨਸਾਫ ਦੇ ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰਤੇ ਜਾ ਕੇ ਅਲਕੇ ਜਗੋਣੀ ਪਈ ਮੈਂ ਜਾਵਾਂ ਔਰ ਪੁੱਤ ਦਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸੇਦਾ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਤੁਸੀਂ ਫੋਨ ਮੇਰੇ ਕੋਲੋਂ ਮਹਾਰਾਸ਼ਟਰ ਤੋਂ ਵੀ ਦੁਆ ਕਰੇ ਹੋ ਬਹੁਤ ਬੜੀ ਗੱਲ ਹੈ ਤੁਸੀਂ ਆਪ ਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ ਫਿਰ ਵੀ ਪਰੰਪਰ ਦੇ ਵਿੱਚ ਕੋਈ ਸਾਡੇ ਤੋਂ ਕਮੀ ਪਛਿੜੇਗੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਟ ਜ਼ਿਆਦਾ ਹੋ ਜਾਂਦਾ ਹੈ ਕਈ ਵਾਰੀ ਉਹ ਮਜਬੂਰੀ ਹੋ ਜਾਂਦੀ ਹੈ ਤਾਂ ਸਭ ਮਾਫ਼ ਕਰੋ ਉਸ ਗੱਲ ਦੇ ਲਈ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਬਦਤ ਕਰ ਜਿਆ ਹੋਣਾ ਤਾਂ ਉਹ ਕੋ ਹੋਇਆ ਪੁਛਾਬ ਦੇ اندر ਉੱਤਰ ਨਿਕਲੇ ਜਾਂਦਾ ਜਵਾਨ ਤੋਂ ਦ ਸੰਗਤ ਮਾਫ ਕਰ ਦੋਗਾ ਤੁਸੀਂ ਸਾਰੇ ਜਿੰਨੇ ਵੀ ਕਾ ਤੋਂ ਕਾ ਤੋਂ ਅਸੀਂ ਚੱਲ ਕੇ ਆਏ ਹਾਂ ਸਾਰਿਆਂ ਦਾ